سو ایسا پرشن دستگیر نے گرو نانک دیو جی مہاراج خدا نو کس نے بنایا ہے خدا تو پہلے کی سی خدا رت تھے اور خدا کردہ کی ہے پرشن عظیم نے خدا دے د گرو نانک دیو جی مہاراج نے دستگیر نو آکھیا بے میں سنے ہیں ਤੇਰੇ ਕਦਮਾਂ ਵਿੱਚ ਲੋਕੀ ਰੂਮੀ ਮੋਤੀ ਨਛਾਵਰ ਕਰਦੇ ਨੇ ਸੋਨੇ ਦੀਆਂ ਮੋਰਾ ਨੇ ਛਾਵਰ ਕਰਦੇ ਨੇ ਤੇ ਮੈਂ ਦੇਖਣਾ ਚਾਹਨਾ ਉਹਨਾਂ ਮੋਤੀਆਂ ਨੂੰ ਲਿਆ ਥੋੜੇ ਦਸਤਵੀਰ ਦੇ ਮਨ ਵਿੱਚ ਇੱਕਦਮ ਖਿਆਲ ਆਇਆ ਵੀ ਸਵਾਲਾਂ ਦਾ ਜਵਾਬ ਤੇ ਦਿੱਤਾ ਨਹੀਂ ਮੁਆਵਜ਼ਾ ਪਹਿਲੇ ਹੀ ਹਿੰਦੀ ਫਕੀਰ ਮੰਨ ਲਗ ਪਏ ਸਹਿਬ ਸ਼ੀਗੁਰਾਨੰਦ ਦੇਵ ਜੀ ਮਹਾਰਾਜ ਨੂੰ ਅੱਜ ਹੀ ਇਰਾਤ ਦੇ ਇਲਾਕੇ ਚ ਹਿੰਦੀ ਫਕੀਰ ਕਰਕੇ ਕਹਿੰਦੇ ਨੇ ਹਿੰਦੀ ਔਲੀਆ ਕਰਕੇ ਕਹਿੰਦੇ ਨੇ ਔਰ ਉੱਥੇ ਜੋ ਸਹਿਬਾਂ ਦਾ ਅਸਥਾਨ ਹੈ ਉੱਥੇ ਵੀ ਸਾਫ਼ ਲਿਖਿਆ ਹੈ ਹਿੰਦੀ ਔਲੀਆ حضرت ਬਾਬਾ ਨਾਨਕ ਸਹਾਰੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਾਹਮਣੇ ਦਸਤਗੀਰ ਨੇ ਥਾਲ ਦੇ ਚ ਮੋਤੀ ਵੰਡਾਇਆ ਅੱਗੇ ਕੀਤੇ ਤੇ ਸਤਗੁਰੂ ਕਹਿਣ ਲੱਗੇ ਇਹਨਾਂ ਦੀ ਗਿਣਤੀ ਕਰੋ ਦਸ਼ਮੀਰ ਹੈਰਾਨ ਹੋਇਆ ਲੇਕਿਨ ਗਿਣਤੀ ਉਸਨੇ ਆਰੰਭ ਕੀਤੀ 1 2 3 4 ਤੱਕ ਜੈਸੇ ਪਹੁੰਚਿਆ ਸਤਿਗੁਰ ਨੇ ਬਾਹ ਪਕੜ ਲਈ ਆਖਿਆ ਸਤੇਜ ਤੈਨੂੰ ਹਿਸਾਬ ਕਿਤਾਬ ਨਹੀਂ ਆਉਂਦਾ ਤੇ ਹਿਸਾਬ ਕਿਤਾਬ ਦੇ ਮਾਮਲੇ 'ਚ ਤੂੰ ਬਹੁਤ ਕਮਜ਼ੋਰ ਹੈ ਤੈਨੂੰ ਗਿਣਤੀ ਨਹੀਂ ਆਉਂਦੀ ਦਸ਼ਮੀਰ ਕਹਿੰਦਾ ਮਹਾਰਾਜ ਗਿਣੇ ਤੇ ਮੈਂ ਚਾਰ ਹੀ ਨੇ ਸਤਿਗੁਰ ਕਹਿਣ ਲੱਗੇ ਹਾਂ ਇਹਨਾਂ ਚਾਰਾਂ ਚ ਹੀ ਤੂੰ ਭੁੱਲ ਗਏ ਫਿਰ ਗਿਣਤੀ ਕਰ ਉਹਨੇ ਫਿਰ ਗਿਣਤੀ ਆਰੰਭ ਕੀਤੀ 1 2 3 4 ਸਤਿਗੁਰ ਨੇ ਫਿਰ ਬਾਹ ਪਕੜ ਲਈ ਗਿਣਤੀ ਫਿਰ ਗਲਤ ਹੋ ਗਈ ਫਿਰ ਤੋਂ ਭੁੱਲ ਗਿਆ ਫਿਰ ਆਰੰਭ ਕਰ ਲੈ ਅਦਕੀ ਔਖ ਹੋ ਕੇ ਦਸਗੀਰ ਕਹਿੰਦਾ ਹੈ ਮਹਾਰਾਜ ਹੁਣ ਮੈਂ ਜਿੱਥੇ ਭੁੱਲਾਂ ਉੱਥੇ ਤੁਸੀਂ ਮੇਰੀ ਬਾਹ ਫੜਨਾ ਮੇਖੜੀ ਥਾਂ ਤੇ ਬੋਲਦਾ ਉਸ ਥਾਂ ਦਾ ਮੈਨੂੰ ਪਤਾ ਚਲੇ ਸਤਿਗੁਰੂ ਕਹਿਣ ਲੱਗੇ ਠੀਕ ਜੈਸੇ ਦਸਤਗੀਰ ਨੇ ਗਿਣਤੀ ਆਰੰਭ ਕੀਤੀ ਇੱਕ ਇੱਥੇ ਹੀ ਸਤਿਗੁਰ ਨੇ ਤੱਕੜਿਆ ਆਖਿਆ ਨਹੀਂ ਗਿਣਤੀ ਇੱਕ ਤੋਂ ਪਹਿਲੇ ਆਰੰਭ ਕਰ ਇੱਕ ਤੋਂ ਕਿਉਂ ਆਰੰਭ ਕਰਦਾ ਹੈ ਗਿਣਤੀ ਇੱਕ ਤੋਂ ਪਹਿਲੇ ਸ਼ੁਰੂ ਕਰ ਇੱਕ ਤੋਂ ਕਿਉਂ ਸ਼ੁਰੂ ਕਰਦਾ ਹੈ ਤੋ ਦਸਤਗੀਰ ਕਹਿਣ ਲਗਾ ਮਹਾਰਾਜ ਇਹ ਤੇ ਹੈਰਾਨਗੀ ਦੀ ਗੱਲ ਐਸੇ ਕਿਸ ਤਰ੍ਹਾਂ ਹੋ ਸਕਦਾ ਹੈ ਇਕ ਤੋਂ ਪਹਿਲੇ ਤੇ ਕੁਝ ਵੀ ਨਹੀਂ ਹੈ ਗਣਤੀ ਤੇ ਇਕ ਤੋਂ ਹੀ ਆਰੰਭ ਕਰਨੀ ਪੈਗੀ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿ ਲਗੇ ਖੁਦਾ ਤੋਂ ਪਹਿਲੇ ਕੁਝ ਵੀ ਨਹੀਂ ਸਾਰੇ ਪਸਾਰੇ ਦੀ ਹੋਂਦ ਖੁਦਾ ਤੋਂ ਹੀ ਸ਼ੁਰੂ ਹੁੰਦੀ ਹੈ ਖੁਦਾ ਮੂਲ ਹੈ ਇੱਕਾ ਮੂਲ ਹੈ ਇਸ ਵਾਸਤੇ ਗੁਰਨਾਨਕ ਦਾ ਗ੍ਰਾਮ ਇਕ ਤੋਂ ਸ਼ੁਰੂ ਹੁੰਦਾ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਅੱਖਰ ਇਕ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸਾਰੀ ਬਾਣੀ ਉਸ ਇੱਕ ਦੀ ਪ੍ਰਕਰਮਾ ਕਰਦੀ ਹੈ ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਮੂਲ ਵਿੱਚ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇੱਕ ਉਹ ਅੰਕਾਰ ਇੱਕੇ ਤੋਂ ਸ਼ੁਰੂ ਹੁੰਦੀ ਹੈ ਇੱਕ ਤੋਂ ਆਰੰਭ ਹੁੰਦੀ ਹੈ ਕਿ ਇੱਕ ਜਗਤ ਦਾ ਮੂਲ ਹੈ ਇਹ ਇੱਕ ਜਗਤ ਦੀ ਬਣਿਆ ਹੈ ਦਸਤਗੀਰ ਨੂੰ ਤਸੱਲੀ ਹੋਈ ਮਨ ਨੂੰ ਧਾਰਸ਼ ਮਿਲੀ ਕਿਸੇ ਅਨੁਭਵੀ ਪੁਰਸ਼ اور ਰੰਗੀ ਹੋਈ ਆਤਮਾ ਤੋਂ ਸਵਾਲਾਂ ਦਾ ਜਵਾਬ ਮਿਲਿਆ سوالاں دا بوجھ ہردے تو اتریا دوجا سوال اگوں رکھ دیتا مہاراج ایسا جڑا خدا ہے جو جگت دا مول ہے سنسار دا مول ہے دا کتھے؟, کتھے تلاش کریے کیونکہ اسلامی جگت عام کلپنا ہے کہ وہ ستویں آسمان تھے اور سڈے دیش مختلف اس سب ہیں ਸਤਗੁਰ ਕਹਿਣ ਲੱਗੇ ਅੱਸੀ ਤੂੰ ਦੁੱਧ ਦਾ ਭਰਿਆ ਹੋਇਆ ਇੱਕ ਜਾਮ ਮੰਗਾ ਤੋ ਕਟੋਰਾ ਦੁੱਧ ਦਾ ਭਰਿਆ ਹੋਇਆ ਆ ਗਿਆ ਸਤਗੁਰ ਗੌਰ ਨਾਲ ਵੇਖਦੇ ਨੇ ਤੇ ਕਹਿੰਨ ਫਕੀਰ ਸਾਈ ਇਸ ਦੇ ਵਿੱਚ ਕੁਝ ਹੈ ਘਬਰਾ ਗਏ ਦਸਤਗੀਰ ਐਸਾ ਤੇ ਨਹੀਂ ਮੇਰੇ ਖਲੀਫਿਆਂ ਨੇ ਮੇਰੇ ਚੇਲਿਆਂ ਨੇ ਕੁਝ ਉੱਚੇ ਪਾ ਦਿੱਤਾ ਹੋਵੇ ਗੌਰ ਦੇ ਹਾਲ ਜਦ ਵੇਖਦੇ ਨੇ ਦਸਤਗੀਰ ਤੇ ਕਹਿੰਨੇ ਐ ਹਿੰਦੀ ਫਕੀਰ ਬਾਬਾ ਨਾਨਕ ਇਹਦੇ ਵਿੱਚ ਕੁਝ ਵੀ ਨਹੀਂ ਇਹ ਪਾਕ ਸ਼ੀਰ ਹੈ ਇਹ ਪਵਿੱਤਰ ਦੁੱਧ ਹੈ ਸਤਗੁਰੂ ਕਹਿੰਦੇ ਨੇ ਇਸ ਦੇ ਪਾਕ ਹੋਣ ਤੇ ਇਸ ਦੇ ਪਵਿੱਤਰ ਹੋਣ ਤੇ ਮੈਨੂੰ ਕੋਈ ਸ਼ੱਕ ਨਹੀਂ ਪਰ ਇਸ ਦੇ ਵਿੱਚ ਕੁਝ ਨਹੀਂ ਹੈ ਇਹ ਮਨਨਨ ਨੂੰ ਤਿਆਰ ਨਹੀਂ ਇਹਦੇ ਵਿੱਚ ਕੁਝ ਹੈ ਤੋ ਦਸਤਗੀਰ ਕਹਿੰਦਾ ਕੀ ਹੈ ਸਤਗੁਰੂ ਕਹਿੰਦੇ ਨੇ ਕਿਓ ਹੈ تے ہون تو دس کتھے ہے ہے کہ نہیں دستگیر کہنے دے کہ ہوتے ہے تے ماراج کہنے نے پھر کتھے ہے دس ماراج ہے تے سہی پر دکھائی نہیں دیندہ ہے تے سہی پر درشتی گوچر نہیں ہوندہ سگل بنسپت میں بے سگل دودھ میں ہیا اونچ نی میں جوت سنا گٹ گٹ مادھو کن کن دھو گھو ہے جگت دے زرے زرے او پرب آپ ہے او کرتا پرک آپ ہے جتنی اس کی بنتر ہے جتنی اس کی کرت ہے او ساری کرت آپ بیٹھا ہوا پھر دستگیر نے پرشن کیا مہراج ਐਸਾ ਜਿਹੜਾ ਪ੍ਰਮਾਤਮਾ ਇਤਨਾ ਸ਼ਕਤੀਸ਼ਾਲੀ ਉਹ ਕਰਦਾ ਕੀ ਹੈ ਉਹਦਾ ਧੰਦਾ ਕੀ ਹੈ ਉਹਦਾ ਕੰਮ ਕੀ ਹੈ ਆਖਰੀ ਸ਼ਕਤੀ ਦਾ ਵੇਲ ਸ਼ਕਤੀ ਦਾ ਕੰੰ ਹੈ ਕੁਝ ਕਰਨਾ ਉਹਦਾ ਧੰਦਾ ਕੀ ਹੈ ਆਖਰ ਉਸਦੀ ਕੋਈ ਕ੍ਰਿਤਿ ਵੀ ਹੋਵੇਗੀ ਆਖਰ ਉਸਦਾ ਕੋਈ ਧੰਦਾ ਵੀ ਹੋਵੇਗਾ ਸਾਰਿਆਂ ਵਿੱਚ ਬੈਠ ਕੇ ਉਹ ਕੀ ਕਰਦਾ ਹੈ ਸਤਿਗੁਰੂ ਕਹਿੰਦੇ ਨੇ ਦਸਤਵੀਰ ਤੇਰੇ ਸਵਾਲ ਬਹੁਤ ਸਾਰੇ ਨੇ ਤੇ ਤੂੰ ਐਸੇ ਸਵਾਲ ਕਰਦਾ ਜਾਏਂਗਾ ਮੈਂ ਜਵਾਬ ਦਿੰਦਾ ਜਾਵਾਂਗਾ ਪਰ ਮੈਂ ਹੁਣ ਸੋਚਦਾ ਤਿਆਂ ਤੂੰ ਖੁਦਾ ਦੀ ਤੋਹੀਨ ਕਰ ਰਿਹਾ ਹੈ ਕਿਉਂਕਿ ਖੁਦਾ ਦਾ ਰੂਪ ਹੁੰਦਾ ਹੈ ਖੁਦਾ ਦਾ ਗਿਆਨ ਖੁਦਾ ਦੀ ਅਸਲੀ ਤਸਵੀਰ ਆਉਂਦੀ ਹੈ ਉਸ ਦੀ ਵਿਚਾਰ ਤੇ ਤੂੰ ਉਸ ਦੇ ਵਿਚਾਰਾਂ ਦੀ ਤੂੰ ਉਸ ਦੇ ਗਿਆਨ ਦੀ ਤੋਹੀਨ ਕਰ ਰਿਹਾ ਹੈ ਕਿਉਂਕਿ ਤੂੰ ਖੁਦ ਸਿੰਘਾਸਣ ਤੇ ਬੈਠਾ ਹੈ ਤੇ ਮੇਰੇ ਕੋਲ ਵਿਚਾਰ ਸੁਣ ਰਿਹਾ ਹੈ ਮੈਂ ਥੱਲੇ ਖੜਾ ਦਸਤਗੀਰ ਦਾ ਹਨ ਕਾਫੀ ਪਿਲ ਚੁਕਿਆ ਸੀ ਕਹਿਣ ਲੱਗਾ ਫਿਰ ਮਹਾਰਾਜ ਮੈਂ ਕੀ ਕਰਾਂ سدگر کہنے لگے پھر تو اوہی کر جو کچھ تینو کرنا چاہیے تو تھلے آکے بیٹھ میں سنگا سنتے بیٹھاں گا اور سنگا سنتے بیٹھ کے می تعل کا جواب دیا گا جو نیم ہے جو ہے دستگیر نے سوچیا سودا سستا ہی ہے ایک دم تھلے آن بیٹھا اور سدگر سنگا سنتے جا بیٹھے بیٹھ دیں آپ کے بسمات تاری ہو گیا آپ حلول کر گئے अब समाधि लीन हो गए ਥੱਲੇ ਬੈਠਾ ਦਸਤਗੀਰ ਕਹਿੰਦਾ ਹੈ ਮਹਾਰਾਜ ਛੇਤੀ ਰਸੋ ਖੁਦਾ ਕਰਦਾ ਕੀ ਹੈ ਮੁਸਕਰਾਉਂਦੇ ਹੋਏ ਗੁਰੂ ਨਾਨਕ ਨੇ ਨੇਤਰ ਖੋਲੇ ਆਖਿਆ ਦਸਤਗੀਰ ਖੁਦਾ ਇਹੀ ਕੁਛ ਕਰਦਾ ਹੈ ਜੋ ਸਿੰਘਾਸਣ ਤੇ ਬੈਠਾ ਹੁੰਦਾ ਹੈ ਉਹਨੂੰ ਥੱਲੇ ਲਾ ਛੜਦਾ ਹੈ ਜੋ ਥੱਲੇ ਹੁੰਦਾ ਹੈ ਉਹਨੂੰ ਸਿੰਘਾਸਣ ਤੇ ਬਿਠਾ ਲੈਂਦਾ ਹੈ ਛਿਨ ਮੇ ਰੰਗ ਰਾਵ ਕੋ ਕਰੇ, ਰਾਵ ਰੰਗ ਕਰੜਾਰੇ, ਰੀਤੇ ਭਰੇ ਭਰੇ ਸਖਨਾਵੇ, ਇਹ ਤਾਂ ਕੋ ਵਿਵਹਾਰੇ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਉਸ ਦਾ ਵਿਵਹਾਰ ਹੈ, ਇਹ ਉਸ ਦਾ ਧੰਦਾ ਹੈ, ਖਾਲੀਆਂ ਨੂੰ ਭਰ ਦਿੰਦਾ ਹੈ, ਭਰਿਆਂ ਨੂੰ ਖਾਲੀ ਕਰ ਦਿੰਦਾ ਹੈ। ਹਾਸੇ ਵਿੱਚ ਰੋਣਾ ਪਾ ਦਿੰਦਾ ਹੈ, ਰੋਣੇ ਵਿੱਚ ਹਾਸਾ ਪਾ ਦਿੰਦਾ ਹੈ। ਜ਼ਿੰਦਗੀ ਵਿੱਚ ਮੌਤ ਪਾ ਦਿੰਦਾ ਹੈ, ਫਿਰ ਮੌਤ ਦੇ ਵਿੱਚ ਜ਼ਿੰਦਗੀ ਪਾ ਦਿੰਦਾ ਹੈ। ਨਫੇ ਦੇ ਵਿੱਚ ਨੁਕਸਾਨ ਪਾ ਦਿੰਦਾ ਹੈ, ਨੁਕਸਾਨ ਦੇ ਵਿੱਚ ਫਿਰ ਨਫਾ ਪਾ ਦਿੰਦਾ ਹੈ। ਇੱਜ਼ਤ ਦੇ ਵਿੱਚ ਬੇਇੱਜ਼ਤੀ ਨੂੰ ਜਨਮ ਦੇ ਦਿੰਦਾ ਹੈ। ਔਰ ਫਿਰ ਬੇਸਤੀ ਦੇ ਵਿੱਚ ਇਜ਼ਤ ਪੈਦਾ ਹੋ ਜਾਂਦੀ ਹੈ ਇਸ ਧੰਗ ਦਾ ਇਹ ਉਸ ਪ੍ਰਭੂ ਦਾ ਧੰਦਾ ਹੈ ਖਾਲੀਆਂ ਨੂੰ ਭਰਨਾ ਭਰਿਆਂ ਨੂੰ ਖਾਲੀ ਕਰ ਦੇਣਾ ਫਿਰ ਭਰ ਦੇਣਾ ਫਿਰ ਖਾਲੀ ਕਰ ਦੇਣਾ ਇਹ ਉਸ ਪ੍ਰਭੂ ਦੀ ਕਲੀਲਾ ਇਹ ਉਸ ਪ੍ਰਭੂ ਦਾ ਇੱਕ ਧੰਦਾ ਹੈ ਇਹ ਉਸ ਪ੍ਰਭੂ ਦਾ ਇੱਕ ਕੰਦ ਹੈ ਦਸਤਗੀਰ ਗੁਰੂ ਨਾਨਕ ਦੇ ਪੈਰੀ ਆ ਕੇ ਪਿਆ ਜਿਸ ਸਿੰਘਾਸਣ ਤੇ ਦਸਤਗੀਰ ਨੇ ਬਿਠਾਇਆ ਇਹ ਅਮਰ ਸਿੰਘਾਸਣ ਅੱਜ ਤੱਕ ਵੀ ਬਣਿਆ ਹੈ ਔਰ ਉਸ ਦੇ ਉੱਤੇ ਬਕਾਇਦਾ ਉਸ ਦਸਤਗੀਰ ਨੇ ਇੱਕ ਤਖਤੀ ਲਗਵਾਈ ਸੀ ਉਸ ਜ਼ਮਾਨੇ ਵਿੱਚ ਜੋ ਅੱਜ ਤੱਕ ਵੀ ਲੱਗੀ ਹੋਈ ਹੈ ਮੋٹے ਹਰੂਫ ਦੇ ਚੁੱਤੇ ਲਿਖਿਆ ਹੋਇਆ ਹੈ ਰੱਬੁਲ ਮਜੀਦ ਹਜ਼ਰਤ ਬਾਬਾ ਨਾਨਕ ਥੱਲੇ ਚਾਰ ਬਾਰੀਕ ਲੈਣਾ ਨੇ ਪੁਰਾਣੀ ਅਰਬੀ ਰਚ ਜਿਸ ਦਾ ਤਰਜਮਾ ਇਸ ਢੰਗ ਨਾਲ ਕਰਵਾਇਆ ਗਿਆ ਹੈ ਕਿ ਰੱਬੁਲ ਮਜੀਦ ਹਜ਼ਰਤ ਬਾਬਾ ਨਾਨਕ ਇੱਥੇ ਆਏ ਉਹਨਾਂ ਦੇ ਆਉਣ ਦੇ ਨਾਲ ਆਬੇ ਹਯਾਤ ਦਾ ਚਸ਼ਮਾ ਫਟਿਆ ਦੇ ਦੇ ਨਾਲ ਅਰਬ ਦੀ ਤਪਦੀ ਹੋਈ ਜ਼ਮੀਨ 'ਤੇ ਸਰਸਬਜ਼ ਹੋਈ। ਔਰ ਇਹ ਯਾਦਗਾਰੀ ਅਸਥਾਨ ਬੜੇ ਸ਼ਾਨੋ ਸ਼ੌਕਤ ਦੇ ਨਾਲ ਬਗਦਾਦ ਰੇਲਵੇ ਸਟੇਸ਼ਨ ਦੇ ਕੋਲ ਮੌਜੂਦ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਰੀ ਪ੍ਰithvi ਦੇ ਵਿੱਚ ਭਰਮਣ ਕਰਦੇ ਆਇਆ। ਇਸ ਢੰਗ ਦੇ ਪ੍ਰਸ਼ਨ ਇਸਤੰਗ ਦੇ ਸਵਾਲ ਸਨ। ਉਹਨਾਂ ਦਾ ਜਵਾਬ ਦਿੰਦੇ ਰਹੇ। ਚਾਹੇ ਉਹ ਜਵਾਬ ਸਵਾਲ yogi ਕਰਨ چاہے حری دوار دے برامن کرن چاہے بنارس دے پروہت کرن چاہے مکے دے حاجی کرن چاہے بغداد دے پیر کرن گرنانک دیو جی مہاراج کو ہر بشر جواب موجود ہے اور آپ جواب دے گئے